ਅੱਜ ਅਸੀਂ ਮਲੇਰਕੋਟਲੇ ਦੀਆਂ ਗਲੀਆਂ 'ਚ ਘੁੰਮ ਕੇ ਇੱਕ ਐਸੀ ਦੁਕਾਨ ਲੱਭੀ ਆ ਜਿੱਥੇ ਪੰਜਾਹ ਰੁਪਏ 'ਚ ਦੁਪੱਟਾ ਮਿਲ ਜਾਂਦਾ
ਤੇ ਸੌ ਰੁਪਏ ਦੇ ਵਿੱਚ ਲੇਡੀਜ਼ ਕੁੜਤਾ ਮਿਲ ਜਾਂਦਾ ਹੈ।
ਬਾਕੀ ਕੱਪੜਿਆਂ ਦੇ ਰੇਟ ਵੀ ਇੰਨੇ ਘੱਟ ਨੇ, ਤੁਹਾਨੂੰ ਹੈਰਾਨ ਕਰ ਦੇਣਗੇ। ਆਜੋ, ਤੁਹਾਨੂੰ ਅੰਦਰ ਲੈ ਕੇ ਚੱਲਾਂ।
ਆ ਸਾਡੇ ਪਾਸ ਪੰਜਾਹ ਰੁਪਏ ਤੋਂ ਕਾਟਨ ਦੇ ਦੁਪੱਟੇ ਸਟਾਰਟ ਹੈ ਜੀ। ਪਿਓਰ ਕਾਟਨ ਹੈ, ਕੈਮਰਿਕ। ਇਹਨਾਂ ਦੇ ਵਿੱਚ ਕਲਰ ਡਿਜ਼ਾਈਨ ਬਹੁਤ ਮਿਲਣਗੇ ਤੁਹਾਨੂੰ। ਬਹੁਤ ਪਿਆਰੇ ਪਿਆਰੇ ਸ਼ੇਡ ਆਉਂਦੇ ਇਹਨਾਂ 'ਚ, ਜਿਸ ਤਰ੍ਹਾਂ ਦੇ ਮਰਜ਼ੀ, ਜਿੰਨੇ ਮਰਜ਼ੀ ਪੀਸ। ਪੰਜਾਹ ਰੁਪਏ ਦਾ ਪੀਸ, ਸੌ ਰੁਪਏ ਦੇ ਦੋ। ਪੰਜਾਹ ਰੁਪਏ ਦਾ ਸਟਾਲ ਸਾਡੇ ਪਾਸ ਜੀ। ਇਹਨਾਂ ਦੇ ਵਿੱਚ ਰੰਗ ਡਿਜ਼ਾਈਨ ਬਹੁਤ ਮਿਲਣਗੇ ਤੁਹਾਨੂੰ। ਪਿਓਰ ਲੀਲਨ ਦੀ ਕੁੜਤੀ, ਕਲਰ ਡਿਜ਼ਾਈਨ ਜਿੰਨੇ ਮਰਜ਼ੀ, ਸੌ ਰੁਪਏ ਦਾ ਪੀਸ, ਸੌ ਰੁਪਏ ਦਾ ਪੀਸ। ਇਸੇ ਤਰ੍ਹਾਂ ਸਾਡੇ ਪਾਸ ਫੈਂਸੀ ਨੈਟਾਂ ਤੁਹਾਨੂੰ ਮਿਲਣਗੀਆਂ ਜੀ, ਸਿਰਫ ਸੌ ਰੁਪਏ ਮੀਟਰ, ਸੌ ਰੁਪਏ ਮੀਟਰ। ਇਹਨਾਂ ਦੇ ਵਿੱਚ ਕਲਰ ਡਿਜ਼ਾਈਨ ਬਹੁਤ ਮਿਲਣਗੇ। ਸਾਡੇ ਪਾਸ ਪਾਕਿਸਤਾਨੀ ਸੂਟਾਂ ਦੇ ਵਿੱਚ ਬਹੁਤ ਵੈਰਾਈਟੀ ਮਿਲ ਜੇਗੀ, ਬਹੁਤ ਕਲਰ ਡਿਜ਼ਾਈਨ। ਇਹਨਾਂ ਦੇ ਵਿੱਚ ਘੱਟੋ ਘੱਟ ਅੱਠ ਦਸ ਤੁਹਾਨੂੰ ਡਿਜ਼ਾਈਨ ਔਰ ਰੰਗ ਮਿਲਣਗੇ, ਜਿਹੜਾ ਕਿ ਸਿਰਫ ਪੰਜ ਸੌ ਰੁਪਏ ਦਾ ਪੀਸ। ਆਹ ਦੇਖੋ ਜੀ, ਪਾਕਿਸਤਾਨੀ ਸੂਟ ਦੇ ਕਲਰ, ਬਹੁਤ ਪਿਆਰੇ ਪਿਆਰੇ ਕਲਰ ਨੇ ਇਸ 'ਚ। ਪਿਓਰ ਕਾਟਨ ਦਾ ਕੈਮਰਿਕ ਦਾ ਦੁਪੱਟਾ, ਪੂਰਾ ਲੰਬਾ ਚੌੜਾ ਸਾਈਜ਼। ਇਸੇ ਤਰ੍ਹਾਂ ਸਾਡੇ ਕੋਲ ਕੈਮਰਿਕ ਕਾਟਨ ਸੱਠ ਰੁਪਏ ਮੀਟਰ, ਰੰਗ ਡਿਜ਼ਾਈਨ ਬਹੁਤ ਮਿਲਣਗੇ ਤੁਹਾਨੂੰ। ਪਲੇਨ ਦੇ ਵਿੱਚ ਪੂਰੀ ਵੈਰਾਈਟੀ ਮਿਲੇਗੀ। ਇਸੇ ਤਰ੍ਹਾਂ ਸਾਡੇ ਕੋਲ ਪਿਓਰ ਜੋਰਜੱਟ ਦੇ ਵਿੱਚ ਬਹੁਤ ਪ੍ਰਿੰਟ ਮਿਲਣਗੇ, ਜਿਹੜਾ ਕਿ ਸਿਰਫ ਦੋ ਸੌ ਰੁਪਏ ਦਾ ਸੂਟ। ਰੰਗ ਡਿਜ਼ਾਈਨ ਆ ਦੇਖੋ ਤੁਸੀਂ, ਜਿੰਨਾ ਮਰਜ਼ੀ ਮਾਲ ਲਓ। ਇਸ- ਇਸੇ ਤਰ੍ਹਾਂ ਤੁਹਾਨੂੰ ਫੈਂਸੀ ਸਿਲਕ ਮਿਲ ਜੇਗਾ, ਜਿਹੜਾ ਮਾਰਕੀਟ ਦੇ ਵਿੱਚ ਅੱਠ ਸੌ ਰੁਪਏ ਮੀਟਰ, ਸਾਡੇ ਕੋਲ ਸਿਰਫ ਚਾਰ ਸੌ ਰੁਪਏ ਮੀਟਰ। ਇਸੇ ਤਰ੍ਹਾਂ ਸਾਡੇ ਕੋਲ ਕਢਾਈਆਂ ਵਾਲੇ ਬਹੁਤ ਤਰ੍ਹਾਂ ਦੇ ਸੂਟ ਤੁਹਾਨੂੰ ਮਿਲਣਗੇ। ਬਾਕੀ ਤੁਸੀਂ ਸਾਡੀ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ, ਸਾਡੀ ਵੈਰਾਈਟੀ ਦੇਖ ਸਕਦੇ ਹੋ। ਹਰ ਇੱਕ ਵੈਰਾਈਟੀ ਤੁਹਾਨੂੰ ਸਾਡੇ ਪਾਸ ਮਿਲੇਗੀ, ਚਾਹੇ ਪਲੇਨ ਦੀ ਹੋਵੇ, ਚਾਹੇ ਫੈਂਸੀ ਹੋਵੇ, ਕਿਸੇ ਵੀ ਤਰ੍ਹਾਂ ਦੀ ਆਈਟਮ ਹੋਵੇ। ਲਾਈਨਿੰਗ ਸਾਡੇ ਪਾਸ ਤੀਹ ਰੁਪਏ ਮੀਟਰ ਮਿਲੇਗੀ ਤੁਹਾਨੂੰ। ਕੋਈ ਵੀ ਤਰ੍ਹਾਂ ਦੀ ਲਾਈਨਿੰਗ ਹੈ, ਤੀਹ ਰੁਪਏ ਮੀਟਰ ਮਿਲੇਗੀ।
ਇਹਦੇ ਲਈ ਬਾਈ ਜੀ ਆਉਣਾ ਕਿੱਥੇ ਪਊਗਾ?
ਇਹਦੇ ਲਈ ਮੁਹੱਲਾ ਗੁਜਰਾਂਵਾਲਾ ਚੌਂਕ, ਮਲੇਰ, ਹਾਈਪਰ ਮਾਰਟ ਦੇ ਬਿਲਕੁਲ ਨਾਲ ਜੁਨੈਦ ਕਲਾਥ ਹਾਊਸ ਤੇ ਸਾਡਾ ਨੰਬਰ ਹੈ ਸਤਾਨਵੇਂ ਅੱਠ ਸੌ ਚਾਰ ਜ਼ੀਰੋ ਸਤਾਹਠ ਸੈਂਤੀ।